ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ, ਉਹ ਲੈ ਕੇ ਆਏ ਤੁਹਾਡੇ ਵਾਸਤੇ velvet silk ਦੇ ਵਿੱਚ printed matching suit, party wear suit ਰਹਿਣਗੇ। ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ। ਕਾਫੀ ਭੈਣਾਂ ਨੇ ਪਸੰਦ ਵੀ ਕੀਤੀ ਹੈ ਤੇ ਬਾਈ ਵੀ ਕੀਤੀ ਹੈ ਸਾਡੇ ਕੋਲੋਂ, ਤੇ ਦੁਬਾਰਾ ਵੀ ਰੀਸਟਾਕ ਕਰ ਰਹੇ ਹਾਂ ਜੀ। ਇਹ ਵਾਲੇ ਸੂਟ ਬਹੁਤ ਹੀ ਪਿਆਰੇ ਜਿਹੇ ਰਹਿਣ ਵਾਲੇ ਆ। ਲਾਸਟ ਤੇ ਤੁਹਾਨੂੰ ਥੋੜੇ ਜਿਹੇ ਪਲੇਨ ਪੀਸ ਵੀ ਦਿਖਾਵਾਂਗੇ। ਜਿਹੜੇ ਪਲੇਨ ਪੀਸ ਰਹਿਣਗੇ ਜੀ, ਇਹ ਰਹਿਣਗੇ ਔਰਗੈਂਜ਼ਾ ਦੇ ਵਿੱਚ ਰਹਿਣ ਵਾਲੇ, glass silk, organza glass silk ਦੇ ਵਿੱਚ ਰਹਿਣ ਵਾਲੇ ਆ ਜੀ ਅੱਜ ਦੇ ਪੀਸ। ਲਓ ਜੀ, ਹੁਣ ਅਸੀਂ ਸਟਾਰਟ ਕਰਨ ਲੱਗੇ ਵੀਡੀਓ। ਬਹੁਤ ਹੀ ਪਿਆਰੇ ਸੋਹਣੇ ਸੋਹਣੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ। ਦੇਖੋ ਜੀ, ਵੈਲਵਟ ਟੱਚ ਦੇ ਵਿੱਚ ਰਹਿਣਗੇ। ਚੈੱਕ ਕਰੋ ਜੀ, ਸਟੱਫ ਬਹੁਤ ਫਾਈਨ ਸੌਫਟ ਸਟੱਫ ਹੈ ਜੀ। ਕਈ ਤਰ੍ਹਾਂ ਦਾ ਸਟੱਫ ਆਉਂਦਾ, ਪਰ ਇਹ ਜਿਹੜਾ ਸਟੱਫ ਹੈ ਜੀ, ਬਿਲਕੁਲ ਓਰੀਜਨਲ ਵਾਲਾ ਸਟੱਫ ਰਹਿਣ ਵਾਲਾ ਹੈ। ਇਹਦੇ ਵਿੱਚ ਹਲਕੀ ਕੁਆਲਿਟੀ ਵੀ ਆਉਂਦੀ ਹੈ, ਠੀਕ ਹੈ ਜੀ, ਪਰ ਬਿਲਕੁਲ ਓਰੀਜਨਲ ਵਾਲਾ ਸਟੱਫ ਰਹੂਗਾ। ਇਹ ਰਹੂਗੀ ਜੀ ਸ਼ਰਟ, ਵੈਲਵਟ ਟੱਚ ਦੇ ਵਿੱਚ ਬਾਂਧਨੀ ਪ੍ਰਿੰਟ ਦੇ ਵਿੱਚ ਸ਼ਰਟ ਰਹਿਣ ਵਾਲੀ ਹੈ। ਇੰਨਾ ਸੌਫਟ ਕੱਪੜਾ ਜੀ, ਤੁਸੀਂ ਇੱਕ ਵਾਰੀ ਬਾਏ ਕਰਕੇ ਦੇਖੋ। ਜਿਨ੍ਹਾਂ ਭੈਣਾਂ ਨੇ ਬਾਏ ਕਰ ਲਿਆ, ਉਹਨਾਂ ਨੂੰ ਤਾਂ ਪਤਾ ਜੀ, ਜਿਨ੍ਹਾਂ ਨੇ ਨਹੀਂ ਕੀਤਾ ਉਹ ਕਰਕੇ ਦੇਖੋ ਜੀ। ਬਿਲਕੁਲ ਮੁਲਾਇਮ, ਇੰਨਾ ਸੌਫਟ ਸਟੱਫ ਰਹਿਣ ਵਾਲਾ ਜੀ, ਕਿਸੇ ਤਰ੍ਹਾਂ ਦਾ ਕੋਈ ਚੁਭਣ ਨਹੀਂ ਹੈਗੀ ਇਹਦੇ ਵਿੱਚ, ਚੁਭਣ ਵਾਲਾ ਸਟੱਫ ਨਹੀਂ ਹੈਗਾ, ਠੀਕ ਹੈ ਜੀ। ਇਹ ਵਾਲੀ ਰਹੂਗੀ ਨਾਲ ਨਾਲ ਹੀ ਵੈਲਵਟ ਟੱਚ ਦੇ ਵਿੱਚ ਬਾਟਮ ਰਹਿਣ ਵਾਲੀ ਹੈ ਜੀ, ਠੀਕ ਹੈ ਜੀ। ਇਹਦੇ ਨਾਲ ਤੁਹਾਨੂੰ ਦੁਪੱਟਾ ਮਿਲੂਗਾ। ਦੇਖੋ ਜੀ, ਇਹ ਨਾਲ ਹੀ ਤੁਸੀਂ ਲੈ ਸਕਦੇ ਹੋ ਬਾਂਧਨੀ ਪ੍ਰਿੰਟ ਦੇ ਵਿੱਚ, ਇਹਦੇ ਨਾਲ ਦੁਪੱਟਾ ਵੀ ਲੈ ਸਕਦੇ ਹੋ ਸਾਡੇ ਕੋਲੋਂ, ਠੀਕ ਹੈ ਜੀ। ਇਹ ਵਾਲੇ ਸੂਟ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ 1050 ਰਹਿਣ ਵਾਲੀ, ਇਹਦੇ ਨਾਲ ਦੁਪੱਟਾ ਅਟੈਚ ਆ ਜੀ। ਦੁਪੱਟੇ ਅਟੈਚ ਕਰਕੇ ਇਹਨਾਂ 1050 ਇਹਦੀ ਪ੍ਰਾਈਸ ਰਹਿਣ ਵਾਲੀ ਇਹ ਵਾਲੇ ਸੂਟ ਦੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਪਿਆਰੇ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਅੱਜ ਦੇ। ਅਗਲਾ ਚੈੱਕ ਕਰੋ ਜੀ, ਇਹ ਵਾਲਾ ਬਹੁਤ ਹੀ ਪਿਆਰਾ ਜਿਹਾ ਮੈਚਿੰਗ ਸੂਟ ਰਹਿਣ ਵਾਲਾ ਜੀ। ਚੈੱਕ ਕਰੋ ਜੀ, ਬਹੁਤ ਪਿਆਰਾ ਸੂਟ ਰਹੂਗਾ ਜੀ। ਇਹ ਨਾਲ ਰਹੂਗੀ ਇਹਦੇ ਨਾਲ ਮੈਚਿੰਗ ਬਾਟਮ, ਸੇਮ ਫਲਾਵਰ ਨਾਲ ਮੈਚਿੰਗ ਬਾਟਮ ਲਗਾਈ ਹੈ ਜੀ। ਤੇ ਇਹ ਵਾਲੀ ਰਹੂਗੀ ਸ਼ਰਟ, ਬਿਲਕੁਲ ਸੌਫਟ ਮੁਲਾਇਮ ਸ਼ਰਟ ਰਹਿਣ ਵਾਲੀ ਹੈ। ਦੇਖੋ, ਤੁਹਾਨੂੰ ਦਿਖਾ ਦਿੰਦੇ ਅਸੀਂ ਬਿਲਕੁਲ ਨਜ਼ਦੀਕ ਤੋਂ, ਬਿਲਕੁਲ ਸੌਫਟ ਮੁਲਾਇਮ ਸ਼ਰਟ ਹੈ। ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। 890 ਜੀ ਇਹਦੀ ਪ੍ਰਾਈਸ ਰਹਿਣ ਵਾਲੀ ਹੈ ਸੂਟ ਦੀ। ਹਾਂਜੀ, ਚੈੱਕ ਕਰੋ ਜੀ, ਬਹੁਤ ਪਿਆਰਾ ਜਿਹੀ ਮੈਚਿੰਗ ਰਹਿਣ ਵਾਲੀ ਹੈ ਵਾਲੇ ਸੂਟ ਦੀ। ਅਗਲਾ ਸੂਟ ਚੈੱਕ ਕਰੋ ਜੀ, ਇਹ ਵਾਲੀ ਰਹੂਗੀ ਜੀ ਆਫ ਵਾਈਟ ਦੇ ਵਿੱਚ। ਲਓ, ਬਹੁਤ ਸੋਹਣੀ ਬਾਟਮ ਹੈ ਜੀ, ਔਰ ਨਾਲ ਬਿਲਕੁਲ ਬਾਟਮ ਬਹੁਤ ਵਧੀਆ ਬਾਟਮ, ਫਾਈਨ ਸਟੱਫ ਦੇ ਵਿੱਚ ਇਹਨਾਂ ਬਾਟਮ ਲੱਗੀ ਹੋਈ ਹੈ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹ ਵਾਲਾ ਰਹੂਗਾ ਜੀ ਆਫ ਵਾਈਟ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਪੀਸ, 890 ਦੀ ਪ੍ਰਾਈਸ ਰਹਿਣ ਵਾਲੀ ਹੈ। ਚੈੱਕ ਕਰੋ ਜੀ, ਬਹੁਤ ਸੋਹਣੇ ਸੂਟ ਰਹਿਣੇ ਆ ਜੀ, ਪਾਰਟੀ ਵੇਅਰ ਸੂਟ ਬਣਨੇ ਆ, ਫੰਕਸ਼ਨ ਅਟੈਂਡ ਕਰਨ ਲਈ, ਫੈਸਟੀਵਲ ਕੋਈ ਵੀ ਅਟੈਂਡ ਕਰੋ ਤੁਸੀਂ ਇਹਦੇ ਸੂਟਾਂ ਵਿੱਚ, ਅਲੱਗ ਹੀ ਤੁਹਾਡੀ ਪਰਸਨੈਲਿਟੀ ਦਿਖਣੀ ਹੈ ਜੀ ਇਹ ਵਾਲੇ ਸੂਟ ਦੇ ਵਿੱਚ। ਬਹੁਤ ਸੋਹਣੇ ਸੌਫਟ ਮੁਲਾਇਮ, ਬਾਕੀ ਇਹਦੇ ਵਿੱਚ ਥੋੜਾ ਜਿਹਾ ਸ਼ਾਈਨਿੰਗ ਵੀ ਹੈ, ਅਲੱਗ ਹੀ ਸੂਟ ਰੈਡੀ ਹੋਣਾ ਬਣ ਕੇ, ਬਹੁਤ ਪਿਆਰਾ ਜਿਹਾ। ਚੈੱਕ ਕਰੋ ਜੀ।
ਅਗਲਾ ਸੂਟ ਚੈੱਕ ਕਰੋ ਜੀ, 890 ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ। ਇਹ ਵਾਲਾ ਆਊਗਾ ਜੀ ਵਾਈਨ ਦੇ ਵਿੱਚ। ਦੇਖੋ, ਇਹ ਵਾਈਨ ਸ਼ੇਡ ਦੇ ਵਿੱਚ ਆ ਗਿਆ, ਬਹੁਤ ਸੋਹਣਾ ਰਹਿਣ ਵਾਲਾ ਸੂਟ। ਇਹ ਰਹੂਗੀ ਜੀ ਬਾਟਮ ਤੇ ਇਹ ਰਹੂਗੀ ਜੀ ਸ਼ਰਟ ਵਾਈਨ ਦੇ ਵਿੱਚ, ਬਿਲਕੁਲ ਸੌਫਟ ਮੁਲਾਇਮ। ਵਿਦਆਊਟ ਲਾਈਨਿੰਗ ਸੂਟ ਨਹੀਂ ਬਣਨਾ ਜੀ, ਲਾਈਨਿੰਗ ਦੇ ਨਾਲ ਹੀ ਸੂਟ ਰੈਡੀ ਹੋਣਾ। ਪਾਰਟੀ ਵੇਅਰ ਸੂਟ ਹੈ, ਬਹੁਤ ਸੋਹਣੀ ਰਹਿਣੀ ਹੈ ਸ਼ਰਟ, ਬਿਲਕੁਲ ਸੌਫਟ। ਤੁਸੀਂ ਆਪ ਹੀ ਦੇਖ ਸਕਦੇ ਹੋ ਇਹਦੀ ਲਚਕ ਤੋਂ, ਇੰਨਾ ਸੌਫਟ ਸਟੱਫ ਹੈ, ਕਿਸੇ ਤਰ੍ਹਾਂ ਦਾ ਕੋਈ ਚੁਭਣ ਵਾਲਾ ਨਹੀਂ ਹੈ। 890 ਦੀ ਪ੍ਰਾਈਸ ਰਹਿਣ ਵਾਲੀ ਹੈ। ਬਹੁਤ ਪਿਆਰੇ ਪਿਆਰੇ ਰਹਿਣਗੇ ਸੂਟ velvet ਟੱਚ ਸਿਲਕ ਦੇ ਵਿੱਚ। ਦੇਖੋ ਜੀ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ ਇਹ। ਅਗਲਾ ਸੂਟ ਚੈੱਕ ਕਰੋ ਜੀ, ਇਹ ਆਊਗਾ ਜੀ ਰੈੱਡ। ਲਓ ਜੀ, ਰੈੱਡ ਕਲਰ ਲੈ ਲਓ, ਬਹੁਤ ਹੀ ਪਿਆਰਾ ਜਿਹਾ ਰੈੱਡ ਕਲਰ ਰਹਿਣ ਵਾਲਾ, ਬਾਂਧਨੀ ਦੇ ਵਿੱਚ ਰਹੂਗਾ ਜੀ। ਇਹ ਵਾਲੀ ਰਹੂਗੀ ਬਾਟਮ ਤੇ ਇਹ ਰਹੂਗੀ ਜੀ ਇਹਦੇ ਨਾਲ ਸ਼ਰਟ ਰੈੱਡ ਕਲਰ ਦੇ ਵਿੱਚ। velvet ਟੱਚ ਦੇ ਵਿੱਚ ਬਾਟਮ ਹੈ, velvet ਟੱਚ ਦੇ ਵਿੱਚ ਸ਼ਰਟ ਹੈ। 890 ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਰੈੱਡ ਕਲਰ ਲੈ ਲਓ ਜੀ, ਬਹੁਤ ਸੋਹਣਾ ਸੂਟ ਬਣਨਾ ਜੀ ਰੈਡੀ ਹੋ ਕੇ ਜੀ ਇਹ। ਠੀਕ ਹੈ ਜੀ। ਇਹਦੇ ਵਿੱਚ ਅਗਲਾ ਦੇਖੋ ਜੀ, ਇਹ ਵਾਲਾ ਚੈੱਕ ਕਰੋ ਜੀ, ਮਹਿਰੂਨ ਦੇ ਵਿੱਚ ਆਊਗਾ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਦੇਖੋ, ਇਹ ਵਾਲੀ ਰਹੂਗੀ ਜੀ ਬਾਟਮ, ਠੀਕ ਹੈ, ਬਾਟਮ ਰਹਿਣ ਵਾਲੀ ਹੈ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਸ਼ਰਟ, ਬਹੁਤ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਦੇਖੋ, ਸ਼ਰਟ ਦਾ ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਸ਼ਰਟ ਦਾ, ਇੰਨਾ ਮੁਲਾਇਮ ਸਟੱਫ ਹੈ ਜੀ ਤੇ ਪ੍ਰਾਈਸ ਰਹਿਣੀ 890 ਰੁਪਏ ਦੀ। ਚੈੱਕ ਕਰੀ ਚੱਲੋ ਜੀ। ਇਹ ਵਾਲਾ ਆ ਗਿਆ ਜੀ, ਲਓ, ਇਹ ਔਰੰਜ ਨਾਲ ਇਹਦੇ ਤੇ ਬਾਟਮ ਆਉਣੀ ਹੈ, ਔਰੰਜ ਜਿਹੇ ਕਲਰ ਦੇ ਵਿੱਚ ਫਲਾਵਰ ਹੈ, ਔਰੰਜ ਸ਼ੇਡ ਦੀ ਆਉਣੀ ਹੈ ਬਾਟਮ ਤੇ ਇਹ ਵਾਲੀ ਆਉਣੀ ਹੈ ਜੀ ਸ਼ਰਟ। ਦੇਖੋ, ਬਹੁਤ ਸੋਹਣਾ ਸੂਟ ਰਹਿਣ ਵਾਲਾ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ। ਠੀਕ ਹੈ ਜੀ, ਪ੍ਰਾਈਸ ਰਹਿਣੀ 890, ਬਹੁਤ ਸੋਹਣਾ ਸੂਟ ਰਹਿਣ ਵਾਲਾ। ਦੇਖੋ ਜੀ, ਦੇਖੋ ਜੀ, ਚੈੱਕ ਕਰੋ ਜੀ, ਇਹ ਵਾਲਾ ਆਊਗਾ ਜੀ ਬਲੂ ਕਲਰ ਦੇ ਵਿੱਚ। ਜਦੋਂ ਸੂਟ ਤੁਹਾਡੇ ਰੈਡੀ ਹੋ ਗਏ ਨਾ ਬਣ ਕੇ, ਬਹੁਤ ਸੋਹਣੇ ਸੂਟ ਬਣਦੇ ਆ। ਇਹਨੂੰ ਭਲਾ ਪਾਕਿਸਤਾਨੀ ਲੁੱਕ ਦੇ ਵਿੱਚ ਰੈਡੀ ਕਰ ਲਓ, ਜਿੱਦਾਂ ਮਰਜ਼ੀ ਰੈਡੀ ਕਰ ਲਓ, ਬਹੁਤ ਸੋਹਣੇ ਸੂਟ ਬਣਦੇ ਆ ਜੀ। ਇਹ ਬਲੂ ਕਲਰ ਦੇ ਵਿੱਚ ਆ ਗਿਆ। ਪ੍ਰਿੰਟ ਚੈੱਕ ਕਰੋ ਜੀ, ਬਹੁਤ ਸੋਹਣਾ ਪ੍ਰਿੰਟ ਹੈ। velvet ਟੱਚ ਦੇ ਵਿੱਚ ਹੀ ਬਾਟਮ ਰਹਿਣ ਵਾਲੀ ਹੈ। ਪ੍ਰਾਈਸ ਰਹਿਣਾ ਜੀ ਇਹਦੀ 890। ਇਹ ਵਾਲਾ ਦੇਖੋ ਜੀ, ਇਹ ਵੀ ਔਰੰਜ ਰੈੱਡ ਜੀ ਸ਼ੇਡ ਦੇ ਵਿੱਚ ਆਉਣਾ ਤੇ ਇਹ ਵਾਲੀ ਰਹਿਣੀ ਹੈ ਜੀ ਨਾਲ ਰੈੱਡ ਕਲਰ ਦੀ ਬਾਟਮ। ਦੇਖੋ ਜੀ, ਪ੍ਰਿੰਟ ਦੇਖੋ ਜੀ ਇਹਦਾ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਤੇ ਸ਼ਰਟ ਵੀ ਬਹੁਤ ਸੋਹਣੀ ਬਣਨੀ ਹੈ। ਇਹਦੀ ਲਚਕ ਦੇਖ ਸਕਦੇ, ਬਿਲਕੁਲ ਸੌਫਟ ਸਟੱਫ ਹੈ। ਕਾਟਨ ਲਾਈਨਿੰਗ, ਇਹਦੇ ਨੀਚੇ ਕੋਈ ਟਾਪਟਾ ਦੀ ਜ਼ਰੂਰਤ ਨਹੀਂ ਹੈਗੀ, ਕਾਟਨ ਲਾਈਨਿੰਗ ਹੀ ਯੂਜ਼ ਹੁੰਦੀ ਹੈ। ਅਸੀਂ ਖੁਦ ਰੈਡੀ ਕੀਤਾ ਜੀ ਸੂਟ ਇਦਾਂ ਦਾ, ਕਾਟਨ ਲਾਈਨਿੰਗ ਹੀ ਯੂਜ਼ ਹੋਣੀ ਇਹਦੇ ਨੀਚੇ, ਪਰ ਪੂਰੀ ਕੰਪਲੀਟ ਲਾਈਨਿੰਗ ਲੱਗਣੀ ਹੈ। ਇਹ ਵਾਲਾ ਚੈੱਕ ਕਰੋ ਜੀ, ਲਓ, ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ। ਇਹ ਵਾਲੀ ਰਹੂਗੀ ਜੀ ਨਾਲ ਬਾਟਮ, ਡਬਲ ਸ਼ੇਡਡ ਦੇ ਵਿੱਚ ਹੀ ਬਾਟਮ ਹੋਣੀ ਹੈ, ਡਬਲ ਸ਼ੇਡਡ ਦੇ ਵਿੱਚ ਹੀ ਸ਼ਰਟ ਰਹਿਣੀ ਹੈ ਜੀ। ਦੇਖੋ, ਬਹੁਤ ਸੋਹਣੀ ਇਹਦੀ ਮੈਚਿੰਗ ਹੈ ਇਹ ਵਾਲੇ ਸੂਟ ਦੀ, ਪੂਰਾ ਤੁਹਾਨੂੰ ਦਿਖਾ ਦਿੰਦੇ ਆ। ਇਹ ਵਾਲੀ ਰਹਿਣੀ ਹੈ ਜੀ ਨਾਲ ਬਾਟਮ ਤੇ ਇਹ ਰਹਿਣੀ ਹੈ ਜੀ ਸ਼ਰਟ। ਦੇਖੋ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ ਇਹ, ਚੈੱਕ ਕਰੋ ਜੀ।
ਬਹੁਤ ਪਿਆਰਾ ਕਾਪਰ ਜਿਹੀ ਸ਼ੇਡ ਦੇ ਵਿੱਚ ਸੂਟ ਆਉਣਾ ਜੀ, ਬਹੁਤ ਪਿਆਰਾ ਜਿਹਾ, ਤੇ ਪ੍ਰਾਈਸ ਰਹਿਣੀ ਇਹਦੀ 890 ਜੀ। ਇਹ ਆ ਗਿਆ ਬਲੂ ਸ਼ੇਡ ਦੇ ਵਿੱਚ, ਇਹਦੀ ਪ੍ਰਿੰਟਿੰਗ ਡਿਫਰੈਂਟ ਹੈ। ਦੇਖੋ, ਇਹ ਵੀ ਬਲੂ ਦੇ ਵਿੱਚ ਆ ਗਿਆ, ਇਹਦਾ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਜਿਹਾ ਪ੍ਰਿੰਟ ਬਣਿਆ ਹੋਇਆ। ਨੇਵੀ ਬਲੂ ਇਹਦੀ ਬਾਟਮ ਰਹਿਣੀ ਹੈ, ਨੇਵੀ ਬਲੂ velvet touch, ਇਹ ਵਾਲੀ ਰਹਿਣੀ ਹੈ ਸ਼ਰਟ ਜੀ। 890 ਦਾ ਪ੍ਰਾਈਸ ਰਹਿਣ ਵਾਲਾ ਸੂਟ ਦਾ। ਲਓ ਜੀ, ਇਹ ਬਾਂਦਨੀ ਦੇ ਵਿੱਚ ਆ ਗਿਆ ਰੈੱਡ ਕਲਰ, ਬਾਂਦਨੀ ਦੇ ਵਿੱਚ ਹੀ ਅਲੱਗ ਪ੍ਰਿੰਟ ਦੇ ਵਿੱਚ ਰੈੱਡ ਕਲਰ ਆ ਗਿਆ ਜੀ। ਚੈੱਕ ਕਰੋ ਜੀ, ਬਹੁਤ ਸੋਹਣੀ ਸ਼ਰਟ ਹੈ। ਲਓ, ਸ਼ਰਟ ਚੈੱਕ ਕਰੋ ਜੀ ਬਾਂਦਨੀ ਦੇ ਵਿੱਚ, ਤੇ ਇਹ ਵਾਲੀ ਰਹਿਣੀ ਹੈ ਜੀ ਬਾਟਮ। ਪ੍ਰਿੰਟ ਦੇਖੋ, ਸੂਟ ਦੇਖੋ ਜੀ, ਕਿੰਨਾ ਪਿਆਰਾ ਸੂਟ ਰਹਿਣ ਵਾਲਾ ਜੀ। ਠੀਕ ਹੈ ਜੀ, 890 ਦੀ ਪ੍ਰਾਈਸ ਰਹਿਣ ਵਾਲੀ ਸੂਟ ਦੀ। ਇਹ ਆ ਗਿਆ ਜੀ ਮਹਿੰਦੀ। ਲਓ, ਮਹਿੰਦੀ ਸ਼ੇਡ ਦੇ ਵਿੱਚ ਦੇਖੋ, ਮਹਿੰਦੀ ਵਾਲਾ ਵੀ ਬਹੁਤ ਪਿਆਰਾ ਸੂਟ ਰਹਿਣ ਵਾਲਾ। ਇਹ ਆਊਗੀ ਜੀ ਬਾਟਮ ਤੇ ਮਹਿੰਦੀ ਕਲਰ ਦੀ ਆਉਣੀ ਹੈ ਸ਼ਰਟ। ਚੈੱਕ ਕਰੋ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਇਹ ਵਾਲਾ ਆਊਗਾ ਜੀ ਮਹਿਰੂਨ, ਮਹਿਰੂਨ ਕਲਰ ਦੇ ਵਿੱਚ ਆਊਗਾ। ਮਹਿਰੂਨ ਦਿਖਾਉਣੇ ਆ, ਪੀਚ ਦਿਖਾਉਣੇ ਆ। ਇਹ ਆਊਗਾ ਜੀ ਪੀਚ ਦੇ ਵਿੱਚ। ਚੈੱਕ ਕਰੋ ਜੀ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ। ਮਹਿਰੂਨ ਕਲਰ ਦੇ ਵਿੱਚ ਪ੍ਰਿੰਟ ਆਉਣਾ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਮਹਿਰੂਨ ਕਲਰ ਦੇ ਵਿੱਚ। ਚੈੱਕ ਕਰੋ, ਬਹੁਤ ਸੋਹਣਾ ਸੂਟ ਬਣਨਾ ਜੀ ਤੁਹਾਡਾ ਰੈਡੀ ਹੋ ਕੇ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। 890 ਦੀ ਪ੍ਰਾਈਸ ਦੇ ਮਹਿਰੂਨ ਕਲਰ ਦੇ ਵਿੱਚ ਆਊਗਾ। ਪ੍ਰਿੰਟ ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਰਹਿਣਾ, ਪਾਰਟੀ ਵੇਅਰ ਤੁਹਾਡਾ ਸੂਟ ਬਣ ਜਾਣਾ ਰੈਡੀ ਹੋ ਕੇ ਜੀ। ਠੀਕ ਹੈ ਜੀ, ਅਗਲਾ ਚੈੱਕ ਕਰੋ ਜੀ, ਇਹ ਆਊਗਾ ਜੀ ਪੀਚ ਕਲਰ ਦੇ ਵਿੱਚ। ਲਓ, ਇਹ ਪੀਚ ਕਲਰ ਦੇ ਵਿੱਚ ਆਉਣਾ ਜੀ, ਬਹੁਤ ਸੋਹਣਾ ਸੂਟ ਰਹਿਣਾ। ਇਹ ਪੀਚ ਕਲਰ ਦੀ ਬਾਟਮ ਹੀ ਆਉਣੀ ਹੈ ਤੇ ਇਹ ਵਾਲੀ ਆਉਣੀ ਹੈ ਜੀ ਸ਼ਰਟ, ਬਾਂਦਨੀ ਦੇ ਵਿੱਚ ਆਉਣੀ ਹੈ ਸ਼ਰਟ। ਦੇਖੋ ਜੀ, ਬਹੁਤ ਸੋਹਣੀ ਇਹਦੀ ਸ਼ੇਡ ਹੈ, ਚੈੱਕ ਕਰੋ ਜੀ ਇਹ। ਲਓ ਜੀ, ਇਹ ਆਉਣੀ ਹੈ ਜੀ ਸ਼ਰਟ ਇਹਦੇ ਨਾਲ, ਬਹੁਤ ਸੋਹਣੀ ਸ਼ਰਟ ਆਉਣ ਵਾਲੀ ਹੈ। ਇਹ ਰਹਿਣੀ ਹੈ ਬਾਟਮ ਤੇ ਪ੍ਰਾਈਸ ਰਹਿਣੀ ਹੈ ਇਹਦੀ ਸਿਰਫ 890 ਜੀ। ਇਹ ਸਨ ਅੱਜ ਦੇ ਸਾਡੇ ਵੈਲਵਟ ਟੱਚ ਦੇ ਵਿੱਚ ਸੂਟ। ਤੇ ਇਹ ਇੱਕ ਬਲੂ ਦੇ ਕਲਰ ਵਿੱਚ ਤੁਹਾਨੂੰ ਇਹ ਵਾਲਾ ਪ੍ਰਿੰਟ ਵੀ ਮਿਲ ਜੂਗਾ। ਚੈੱਕ ਕਰੋ, ਇਹ ਬਲੂ ਕਲਰ ਦੇ ਵਿੱਚ ਪ੍ਰਿੰਟ ਮਿਲ ਜੂਗਾ ਜੀ, ਇਹ ਵੀ ਪ੍ਰਿੰਟ ਮਿਲ ਜੂਗਾ ਤੇ ਇਹ ਨਾਲ ਰਹੂਗੀ ਜੀ ਇਹਦੇ ਬਾਟਮ ਬਲੂ ਕਲਰ ਦੇ ਵਿੱਚ ਹੀ। ਠੀਕ ਹੈ ਜੀ, ਇਹ ਨੇਵੀ ਬਲੂ, ਦੋ ਪ੍ਰਿੰਟ, ਤਿੰਨ ਪ੍ਰਿੰਟ ਦਿਖਾਤੇ ਤੁਹਾਨੂੰ ਬਲੂ ਦੇ ਵਿੱਚ ਜੀ। ਠੀਕ ਹੈ ਜੀ, ਪ੍ਰਾਈਸ ਰਹਿਣੀ 890 ਰੁਪਏ ਇਹਨਾਂ ਸੂਟਾਂ ਦੀ। ਜੇਕਰ ਇਹਨਾਂ ਵਿੱਚ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਅੱਗੇ ਤੁਹਾਨੂੰ ਦਿਖਾਵਾਂਗੇ ਗਲਾਸ ਸਿਲਕ ਦੇ ਵਿੱਚ ਥੋੜੇ ਜਿਹੇ ਪਲੇਨ ਪੀਸ, ਉਹ ਵੀ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਗਲਾਸ ਸਿਲਕ ਦੇ ਵਿੱਚ ਸੂਟ ਪੀਸ ਰਹਿਣਗੇ ਜੀ ਅੱਜ ਦੇ, ਇਹ ਪੀਸ ਰਹਿਣਗੇ, ਪ੍ਰਾਈਸ ਰਹਿਣੀ ਇੱਕ ਪੀਸ ਦੀ 150। ਠੀਕ ਹੈ ਜੀ, 150 ਦੇ ਵਿੱਚ ਤੁਸੀਂ ਇੱਕ ਪੀਸ ਲੈ ਸਕਦੇ ਹੋ, ਦੋ 300 ਦੇ ਵਿੱਚ ਪੈਣਗੇ। ਇਹ ਵਾਲਾ ਸੂਟ ਚੈੱਕ ਕਰੋ ਜੀ, ਗਲਾਸ ਸਿਲਕ ਤੇ ਹੀ ਰੈਡੀ ਹੋਇਆ ਸੂਟ। ਦੇਖੋ ਜੀ, ਬਹੁਤ ਪਿਆਰਾ ਜਿਹਾ ਸੂਟ ਬਣਿਆ ਹੋਇਆ, ਨੀਡਲ ਵਰਕ ਹੋਇਆ ਜੀ ਨੈਕ ਦਾ ਇਹਦਾ, ਇਹ ਨੈਕ ਦਾ ਨੀਡਲ ਵਰਕ ਹੋਇਆ, ਬਹੁਤ ਪਿਆਰਾ ਜਿਹਾ ਵਰਕ ਹੋਇਆ ਜੀ ਨੀਡਲ ਵਰਕ। ਇਹ ਇਹਦੇ ਨੀਚੇ ਹੋਇਆ ਜੀ ਡਬਲ ਲੇਅਰ ਦੇ ਵਿੱਚ ਘੇਰਾ। ਦੇਖੋ ਜੀ, ਇਹ ਡਬਲ ਲੇਅਰ ਦੇ ਵਿੱਚ ਹੀ ਇਹਦਾ ਘੇਰਾ ਰੈਡੀ ਹੋਇਆ ਜੀ ਨੀਡਲ ਵਰਕ ਦੇ ਵਿੱਚ, ਤੇ ਇਹਦੀਆਂ ਨਾਲ ਹੀ ਸਲੀਵਸ ਰੈਡੀ ਹੋਈਆਂ। ਸਲੀਵਸ ਵੀ ਤੁਹਾਨੂੰ ਦਿਖਾ ਦਿੰਦੇ ਆ, ਚੈੱਕ ਕਰੋ ਜੀ। ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ।
ਦੇਖੋ ਜੀ, ਇਹ ਸਲੀਵਸ ਰਹਿਣ ਵਾਲੀਆਂ, ਨੀਡਲ ਵਰਕ ਦੇ ਵਿੱਚ ਹੀ ਸਲੀਵਸ ਰਹਿਣ ਵਾਲੀਆਂ। ਚੈੱਕ ਕਰੋ ਜੀ, ਇਹ ਸਲੀਵਸ ਰਹਿਣਗੀਆਂ ਤੇ ਨਾਲ ਹੀ ਤੁਹਾਨੂੰ ਇਹਦੇ ਨਾਲ ਮਿਲੂਗਾ ਬਾਟਮ। ਬਾਟਮ ਦੇ ਉੱਪਰ ਵੀ ਤੁਹਾਨੂੰ ਵਰਕ ਮਿਲਣ ਵਾਲਾ ਜੀ। ਦੇਖੋ ਜੀ, ਇਹ ਬਾਟਮ ਦਾ ਵਰਕ ਹੈ, ਇਹ ਬਾਟਮ ਦਾ ਵਰਕ ਮਿਲੂਗਾ ਤੁਹਾਨੂੰ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਨਾਲ ਤੁਹਾਨੂੰ ਇਹਦੇ ਮਿਲੂਗਾ ਦੁਪੱਟਾ। 1000 ਰੁਪਏ ਦਾ ਸੂਟ ਰਹਿਣ ਵਾਲਾ ਜੀ ਇਹ, ਠੀਕ ਹੈ ਜੀ। ਨਾਲ ਹੀ ਦੁਪੱਟਾ ਤੁਹਾਨੂੰ ਮਿਲ ਜਾਣਾ ਸੇਮ ਤੇ ਸਿਰਫ ਪ੍ਰਾਈਸ ਰਹਿਣੀ ਹੈ ਇਹਦੀ 1000 ਰੁਪਏ। 1000 ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸਾਡੇ ਕੋਲੋਂ ਸੂਟ ਬਾਏ ਕਰ ਸਕਦੇ ਹੋ ਜੀ। ਤੇ ਇਹ ਜਿਹੜਾ ਗਲਾਸ ਸਿਲਕ ਦੇ ਵਿੱਚ ਸੂਟ ਅਸੀਂ ਰੈਡੀ ਕੀਤਾ, ਬਹੁਤ ਹੀ ਪਿਆਰਾ ਜਿਹਾ, ਠੀਕ ਹੈ। ਅੱਗੇ ਤੁਹਾਨੂੰ ਦਿਖਾਵਾਂਗੇ, ਜੇ ਕਿਸੇ ਨੇ ਪਲੇਨ ਪੀਸ ਲੈਣੇ, ਉਹ ਵੀ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਚੈੱਕ ਕਰੋ ਜੀ, ਪਲੇਨ ਪੀਸ ਇਹ ਵਾਲਾ ਸੀ, ਨੀਡਲ ਵਰਕ ਦਾ ਸੂਟ, ਬਹੁਤ ਸੋਹਣਾ ਸੂਟ ਬਣਨਾ ਰੈਡੀ ਹੋ ਕੇ। ਨਾਲ ਹੀ ਤੁਹਾਨੂੰ ਸੇਮ ਦੁਪੱਟਾ ਮਿਲਣਾ। ਨਾਲ ਤੁਸੀਂ ਇਹਦੇ ਫਿਨਿਸ਼ਿੰਗ ਪੱਟੀ ਲਾ ਕੇ ਇਹਨੂੰ ਰੈਡੀ ਕਰ ਲਓ ਜੀ, ਐਦਾਂ ਦੀ ਫਿਨਿਸ਼ਿੰਗ ਪੱਟੀ ਲਾ ਲਓ। ਹੁਣ ਦੇਖੋ ਜੀ, ਇਹ ਰਹਿਣਗੇ ਗਲਾਸ ਸਿਲਕ ਦੇ ਵਿੱਚ ਪੀਸ। ਇਹ ਤੁਸੀਂ ਮੈਚਿੰਗ ਲੈ ਸਕਦੇ ਹੋ ਜਾਂ ਰੈੱਡ ਤੇ ਮਸਟਰਡ ਦੀ ਮੈਚਿੰਗ ਦੇ ਵਿੱਚ ਲੈ ਸਕਦੇ ਹੋ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਕਲਰ ਹੈ। ਇਹ ਤੁਸੀਂ ਦੋ ਪੀਸ ਲੈ ਸਕਦੇ ਹੋ। ਇੱਕ ਇਹ ਵਾਲਾ ਪੀਸ ਹੈ, ਨਾਲ ਥੋੜਾ ਜਿਹਾ ਡਾਰਕ ਹੈ, ਇਹਨੂੰ ਦੁਪੱਟਾ ਕਰ ਲਓ ਜੀ, ਬਹੁਤ ਸੋਹਣਾ ਬਣ ਜਾਣਾ ਕੰਟਰਾਸਟ ਦੇ ਵਿੱਚ ਸੂਟ ਤੁਹਾਡਾ, ਬਹੁਤ ਪਿਆਰਾ ਸੂਟ ਬਣਨਾ। ਇਹ ਆਊਗਾ ਜੀ ਡਾਰਕ ਪਿੰਕ ਦੇ ਵਿੱਚ, ਡਾਰਕ ਪਿੰਕ ਆਊ ਨਾ ਜੀ, ਹੌਟ ਪਿੰਕ ਕਲਰ ਆਊਗਾ। ਇਹ ਵੀ ਇੱਕ ਪੀਸ ਹੈ ਜੀ, ਇੱਕ ਪਿਸਤਾ ਕਲਰ ਦਾ ਪੀਸ ਹੈ ਜੀ। ਤੁਸੀਂ ਐਦਾਂ ਮੈਚਿੰਗ ਕਰਕੇ ਲੈ ਸਕਦੇ ਹੋ। ਸਕਾਈ ਬਲੂ ਤੇ ਗ੍ਰੇ ਦੀ ਆਪਸ ਵਿੱਚ ਮੈਚਿੰਗ ਕਰਕੇ ਲੈ ਸਕਦੇ ਹੋ। ਸਕਾਈ ਬਲੂ ਅਤੇ ਗ੍ਰੇ ਆ ਜੀ, ਬਹੁਤ ਸੋਹਣਾ ਸੂਟ ਬਣਨਾ, ਮੈਚਿੰਗ ਕਰਕੇ ਰੈਡੀ ਕਰ ਲਓ, ਬਹੁਤ ਸੋਹਣੇ ਲੱਗਦੇ ਆ ਸੂਟ। ਇਹ ਵਾਲਾ ਸੀ ਗ੍ਰੀਨ ਜਿਹਾ ਕਲਰ ਹੈ, ਇਹਦੇ ਤੁਹਾਨੂੰ ਪੀਸ ਮਿਲ ਜਾਣਗੇ, ਦੋ ਜਾਂ ਤਿੰਨ ਪੀਸ ਤੁਸੀਂ ਲੈ ਸਕਦੇ ਹੋ ਜੀ ਇਹ ਵਾਲੇ। ਇਹ ਵਾਲੇ ਪੀਸ ਚੈੱਕ ਕਰੋ ਜੀ, ਇਹ ਜਿਹੜਾ ਸੀ ਥੋੜਾ ਜਿਹਾ ਮਾਊਸ ਕਲਰ ਦੇ ਵਿੱਚ ਆਉਣਗੇ, ਤਿੰਨ ਪੀਸ ਲੈ ਸਕਦੇ ਹੋ ਸੇਮ ਤੁਸੀਂ, ਨਾਲ ਦੁਪੱਟਾ ਵੀ ਅਟੈਚ ਕਰ ਸਕਦੇ ਹੋ। ਦੋ ਪੀਸ ਤੁਹਾਨੂੰ ਇਹ ਵਾਲੇ ਮਿਲਣਗੇ, ਦੋ ਪੀਸ ਹੀ ਤੁਸੀਂ ਇਹ ਲੈ ਸਕਦੇ ਹੋ। ਚੈੱਕ ਕਰੋ ਜੀ, ਠੀਕ ਹੈ ਜੀ, ਨਾਲ ਪੂਰਾ ਸੂਟ ਬਣਨਾ, ਕੱਟ ਰਹਿਣੀ ਹੈ ਪੀਸ ਦੀ 3 ਤੋਂ 3.5 ਮੀਟਰ ਤੱਕ, ਵਿੱਚ ਦੁਪੱਟਾ ਵੀ ਤੁਸੀਂ ਅਟੈਚ ਕਰ ਸਕਦੇ ਹੋ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਪੀਸ ਹੈ, ਐਦਾਂ ਦੀ ਮੈਚਿੰਗ ਕਰਕੇ ਲੈ ਲਓ ਜੀ, ਠੀਕ ਹੈ ਜੀ, ਜਾਂ ਆਹ ਵਾਲੇ ਪੀਸ ਦੀ ਇਹਦੇ ਨਾਲ ਮੈਚਿੰਗ ਕਰ ਲਓ, ਠੀਕ ਹੈ। ਆਹ ਵਾਲਾ ਪੀਸ ਵੀ ਬਹੁਤ ਸੋਹਣਾ ਰਹਿਣ ਵਾਲਾ। ਇਹ ਵਾਲਾ ਪੀਸ ਦੀ ਸ਼ਰਟ ਕਰ ਲਓ ਜੀ, ਇਹ ਬਾਟਮ ਕਰ ਲਓ, ਨਾਲ ਹੀ ਇਹ ਦੁਪੱਟਾ ਕਰ ਲਓ, ਇਹਦਾ ਕੰਟਰਾਸਟ ਦੇ ਵਿੱਚ ਸੂਟ ਤੁਸੀਂ ਰੈਡੀ ਕਰ ਸਕਦੇ ਹੋ, ਠੀਕ ਹੈ ਜੀ। ਇਹ ਪੀਸ ਲੈ ਸਕਦੇ ਹੋ। ਇਹ ਪਿਆਜੀ ਜਿਹੇ ਕਲਰ 'ਚ ਰਹਿਣਗੇ, ਬਹੁਤ ਪਿਆਰਾ ਕਲਰ ਹੈ। ਕਿੰਨੇ ਤਿੰਨ ਚਾਰ ਪੀਸ, ਤਿੰਨ ਵੀ ਲੈ ਸਕਦੇ ਹੋ, ਚਾਰ ਵੀ ਲੈ ਸਕਦੇ ਹੋ। ਦੋ ਪੀਸਾਂ ਦੀ ਇਹਨਾਂ ਦੀ ਆਪਸ ਵਿੱਚ ਮੈਚਿੰਗ ਹੈ ਜੀ, ਠੀਕ ਹੈ ਜੀ, ਇਹ ਵੀ ਲੈ ਸਕਦੇ ਹੋ ਤੁਸੀਂ। ਪਲੀਜ਼ ਮੈਨੂੰ ਦੱਸ ਦਿਓ ਵੀ ਤੁਸੀਂ ਦੋ ਲੈਣੇ ਆ ਕਿ ਤਿੰਨ ਲੈਣੇ ਆ, ਠੀਕ ਹੈ ਜੀ। ਪੂਰਾ ਵੇਰਵਾ ਕਰ ਦਿਆ ਕਰੋ, ਠੀਕ ਹੈ, ਦੁਬਾਰਾ ਦੁਬਾਰਾ ਪੁੱਛਣਾ ਪੈਂਦਾ। ਤੇ ਇਹ ਵਾਲਾ ਸਕਿਨ ਜੇ ਬੇਸ 'ਚ ਆਉਣਾ ਜੀ, ਦੇਖੋ ਜੀ, ਸਕਿਨ ਬੇਸ ਦੇ ਵਿੱਚ ਵੀ ਤਿੰਨ ਪੀਸ ਮਿਲ ਜਾਣੇ ਤੁਹਾਨੂੰ, ਤਿੰਨ ਪੀਸ ਲੈ ਸਕਦੇ ਹੋ ਤੁਸੀਂ ਸਕਿਨ ਬੇਸ ਦੇ ਵਿੱਚ, ਠੀਕ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤੁਸੀਂ ਆਪਸ ਵਿੱਚ ਇਦਾਂ ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਇਹ ਮੂੰਗੀਆ ਜਿਹਾ ਗ੍ਰੀਨ ਕਲਰ ਦਾ ਪੀਸ ਹੈ, ਮੂੰਗੀਆ ਗ੍ਰੀਨ ਕਲਰ, ਪਰ ਥੋੜਾ ਜਿਹਾ ਵੀਡੀਓ 'ਚ ਕਲਰ ਚੇਂਜ ਆ ਰਿਹਾ ਇਹਦਾ।
ਕਈ ਪੀਸਾਂ ਦਾ ਨਾ ਕਈ ਭੈਣਾਂ ਕਹਿ ਦਿੰਦੀਆਂ ਵੀ ਸਾਡੇ ਪੀਸਾਂ ਦਾ ਕਲਰ ਚੇਂਜ ਹੋ ਗਿਆ, ਕਿਉਂਕਿ ਵੀਡੀਓ ਦੇ ਵਿੱਚ ਥੋੜਾ ਜਿਹਾ ਕੋਈ ਕਲਰ ਚੇਂਜ ਹੋ ਜਾਂਦਾ ਨਾ, ਇਸ ਕਰਕੇ ਜੇ ਤੁਸੀਂ ਪਿੱਕ ਪਾਉਣੇ ਹੋ, ਪਿੱਕ ਦੇ ਵਿੱਚ ਵੀ ਚੇਂਜ ਹੋ ਜਾਂਦਾ ਕਲਰ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤਿੰਨ ਪੀਸ ਮਿਲ ਜਾਣਗੇ ਸੇਮ। ਹਾਂਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵਾਲੇ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ ਸੇਮ, ਇਦਾਂ ਮਾਊਸ ਜੇ ਕਲਰ 'ਚ ਦੋ ਪੀਸ ਮਿਲ ਜਾਣਗੇ। ਇਹ ਵਾਲਾ ਪੀਸ ਡਬਲ ਟੋਨ ਦੇ ਵਿੱਚ ਰਹੂਗਾ, ਡਬਲ ਟੋਨ ਦੇ ਵਿੱਚ ਰਹਿਣਾ ਜੀ। ਦੁਪੱਟਾ ਬਣਾ ਲਓ ਜੀ ਤੁਸੀਂ, ਦੁਪੱਟੇ ਵਾਸਤੇ ਵੀ ਇਹ ਲੈ ਸਕਦੇ ਹੋ ਸਾਡੇ ਕੋਲੋਂ। ਇਹ ਥੋੜਾ ਜਿਹਾ ਸਕਿਨ ਬੇਸ ਦੇ ਵਿੱਚ ਆਊਗਾ, ਇਹਦੇ ਨਾਲ ਮੈਚਿੰਗ ਕਰ ਲਓ ਇਦਾਂ ਆਪਸ ਵਿੱਚ। ਇਹ ਮਹਿੰਦੀ ਪੀਸ ਹੈ ਜੀ, ਡਾਰਕ ਮਹਿੰਦੀ ਤੇ ਲਾਈਟ ਮਹਿੰਦੀ ਦੀ ਆਪਸ ਵਿੱਚ ਮੈਚਿੰਗ ਕਰਕੇ ਤੁਸੀਂ ਲੈ ਸਕਦੇ ਹੋ। ਇਹ ਆਊਗਾ ਜੀ ਫਰੋਜ਼ੀ ਕਲਰ ਦਾ ਪੀਸ, ਠੀਕ ਹੈ ਜੀ, ਇੱਕ ਫਰੋਜ਼ੀ ਕਲਰ ਦਾ ਆਊਗਾ। ਇਹਨਾਂ ਵਿੱਚੋਂ ਜਿਹੜਾ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇੱਕ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਜਲਦੀ ਜਲਦੀ ਨੋਟੀਫਿਕੇਸ਼ਨ ਮਿਲ ਸਕੇ। ਇੱਕ ਮੇਰੀਆਂ ਭੈਣਾਂ ਨੂੰ ਹੋਰ ਰਿਕੁਐਸਟ ਆ ਕਿ ਕਾਫੀ ਭੈਣਾਂ ਦੀ ਸ਼ਿਕਾਇਤ ਹੁੰਦੀ ਹੈ ਨਾ, ਕਈ ਵਾਰੀ ਹੁੰਦਾ ਵੀ ਆਹ ਵਾਲੀ ਚੀਜ਼ ਸਾਨੂੰ ਨਹੀਂ ਪਹੁੰਚੀ ਹੈ ਨਾ, ਜਾਂ ਕਿਸੇ ਨੂੰ ਬਾਟਮ ਨਹੀਂ ਪਹੁੰਚੀ, ਜਾਂ ਕਈ ਵਾਰੀ ਦੁਪੱਟਾ ਹੁੰਦਾ। ਹਾਂ, ਇਦਾਂ ਹੁੰਦਾ ਵੀ ਕਈ ਵਾਰੀ ਮਿਸ ਵੀ ਹੋ ਜਾਂਦਾ, ਸਾਡੇ ਕੋਲੋਂ ਵੀ ਹੋ ਜਾਂਦਾ, ਠੀਕ ਹੈ, ਮਿਸ ਹੋ ਜਾਂਦਾ ਕਿਉਂਕਿ ਕਾਫੀ ਪਾਰਸਲ ਹੁੰਦੇ ਆ, ਕਾਫੀ ਮੈਸੇਜ ਹੁੰਦੇ ਆ, ਸਾਡੇ ਕੋਲੋਂ ਵੀ ਗਲਤੀ ਹੁੰਦੀ ਹੈ ਜੀ। ਅਸੀਂ ਦੁਬਾਰਾ ਮੇਰੀਆਂ ਭੈਣਾਂ ਨੂੰ ਭੇਜਦੇ ਹਾਂ। ਜਿਹੜੀ ਚੀਜ਼ ਨਹੀਂ ਭੇਜਦੇ ਜੀ, ਉਹ ਤੁਸੀਂ ਕਹਿ ਨਹੀਂ ਸਕਦੇ ਭੇਜੀ ਨਹੀਂ, ਕਿਉਂਕਿ ਥੋੜਾ ਟਾਈਮ ਲੱਗ ਜਾਂਦਾ, ਪਰ ਅਸੀਂ ਹਰ ਇੱਕ ਭੈਣ ਨੂੰ ਦੁਬਾਰਾ ਭੇਜਦੇ ਹਾਂ ਜਾਂ ਪੇਮੈਂਟ ਵੀ ਦੇ ਦਿੰਦੇ ਹਾਂ ਉਹਨਾਂ ਦੀ। ਤੇ ਕਾਫੀ ਮੇਰੀਆਂ ਭੈਣਾਂ ਦੀ ਕੋਈ ਚੀਜ਼ਾਂ ਇੱਕ ਦੋ ਪੈਂਡਿੰਗ ਵੀ ਪਈਆਂ ਹੋਣਗੀਆਂ, ਉਹ ਵੀ ਭੇਜਣ ਵਾਲੀਆਂ। ਮੈਸੇਜ ਵੀ ਤੁਸੀਂ ਕਰ ਸਕਦੇ ਹੋ ਵੀ ਆਹ ਚੀਜ਼ ਸਾਡੀ ਰਹਿੰਦੀ ਆ। ਤੇ ਇੱਕ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਤੁਸੀਂ ਪਾਰਸਲ ਖੋਲ੍ਹਣ ਤੋਂ ਪਹਿਲਾਂ ਨਾ ਵੀਡੀਓ ਥੋੜੀ ਜਿਹੀ ਬਣਾ ਲਿਆ ਕਰੋ। ਜਦੋਂ ਕਈ ਵਾਰੀ ਕੋਈ ਕੰਪਲੇਨ ਹੁੰਦੀ ਹੈ ਵੀ ਆਹ ਵਾਲੀ ਚੀਜ਼ ਨਹੀਂ ਆਈ, ਮਿਸ ਹੋ ਜਾਂਦੀ, ਪਰ ਸਾਨੂੰ ਵੀ ਕਨਫਰਮ ਹੋ ਜਾਂਦਾ ਜੀ ਪੂਰਾ ਵੀ ਅਸੀਂ ਨਹੀਂ ਪਾਈ, ਹਨਾ। ਤੇ ਤੁਸੀਂ ਵੀਡੀਓ ਜ਼ਰੂਰ ਪਾਰਸਲ ਖੋਲ੍ਹਣ ਤੋਂ ਪਹਿਲਾਂ ਇੱਕ ਵੀਡੀਓ ਬਣਾ ਲਿਆ ਕਰੋ ਤੇ ਸਾਨੂੰ ਸੈਂਡ ਕਰ ਦਿਆ ਕਰੋ ਵੀ ਆਹ ਚੀਜ਼ ਆਈ ਹੈ ਜੀ, ਆਹ ਨਹੀਂ ਆਈ, ਹੈ ਨਾ। ਤੇ ਇਸ ਕਰਕੇ ਤੁਹਾਨੂੰ ਬੇਨਤੀ ਹੈ ਜੀ ਇਹ, ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤੇ ਤਾਂ ਕਿ ਤੁਹਾਨੂੰ ਜਲਦੀ ਜਲਦੀ ਨੋਟੀਫਿਕੇਸ਼ਨ ਮਿਲ ਸਕੇ। ਇੰਸਟਾ ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ ਜੀ, ਠੀਕ ਹੈ ਜੀ। ਸਾਡੇ ਡਿਸਕ੍ਰਿਪਸ਼ਨ 'ਚ ਇਹਦੇ ਵਿੱਚ ਲਿੰਕ ਦਿੱਤਾ ਹੁੰਦਾ ਇੰਸਟਾ ਦਾ, ਉੱਥੇ ਵੀ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਤੇ ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ।